ਭਵੀ ਭਾਵਨੀ ਭਵਿਖਿਆਤਾ ਵਿਧਾਤਾ।
ਭਵੀ ਭਾਵਨੀ, ਜਿਹੜੀ ਭਾਵਨੀ ਭਵ ਗਈ ਨਾ ਤੇ ਤੂੰ ਮੂੰਹ ਫੇਰ ਗਈ।
ਵਿਖਿਆਤਾ ਭਵਿੱਖ ਭਵਿਖਿਆਤਾ ਵਿਧਾਤਾ। ਭਵੀ ਭਾਵਨੀ ਭਵਿਖਿਆਤਾ ਵਿਧਾਤਾ।
ਵਿਧਾਤਾ ਦਾ ਭਵਿੱਖ ਜਾਣਨ ਵਾਸਤੇ ਜਿਹੜੀ ਭਾਵਨੀ ਭਵੀ ਹੋਈ ਹੈ ਨਾ, ਅਸਲ 'ਚ ਤੂੰ ਹੀ ਹੈ, ਤੈਨੂੰ ਕੋਈ ਜਾਣ ਨਹੀਂ ਸਕਦਾ। ਲੋਕ ਅੰਦਾਜ਼ੇ ਲਾਉਂਦੇ ਨੇ ਤੇਰੇ, ਤੇਰਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਤੂੰ ਹੀ ਆ ਭਾਵਨੀ। ਭਵੀ ਦਾ ਅਰਥ ਹੈ ਇੱਥੇ ਭਵ ਸਾਗਰ ਦੀ।
ਭਵੀ ਭਾਵਨੀ
ਭਵੀ ਦਾ ਮਤਲਬ ਭਵ ਸਾਗਰ ਵੀ ਹੁੰਦਾ, ਭਵ ਦਾ ਅਰਥ ਭਵ ਸਾਗਰ, ਭਵ ਆਇਆ ਨਾ, ਭਵ ਖੰਡਨ, ਭਵ ਖੰਡਨ ਆਇਆ ਨਾ, ਭਵ ਦਾ ਮਤਲਬ ਭਵ ਸਾਗਰ। ਭਵੀ ਭਾਵਨੀ,
ਭਵਿਖਿਆਤਾ ਵਿਧਾਤਾ।
ਤੇਰੀ ਭਾਵਨੀ ਕੀ ਹੈ? ਤੂੰ ਭਵਿੱਖ ਹੈ, ਵਿਧਾਤਾ ਜੋ ਕਰ ਰਿਹਾ ਇਹਦਾ ਭਵਿੱਖ ਤੂੰ ਹੀ ਹੈ। ਤੇਰੇ 'ਚ ਭਵਿੱਖ ਲੁਕਿਆ ਹੋਇਆ ਸਾਰਾ। ਜਿਹਨੇ ਹੁਕਮ ਬੁੱਝ ਲਿਆ ਉਹਨੇ ਪਰਮ ਪਦ ਤਾਂ ਹੀ ਪਾ ਲਿਆ। ਬਸ ਉਹ ਜਿਹੜੇ ਨੇ ਨਾ ਤੈਨੂੰ ਜਾਣਦੇ ਨੇ, ਤੇਰੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਅੰਦਰ ਤੂੰ ਬਸਦੀ ਹੈ, ਉਹੀ ਆਉਣ ਵਾਲੇ ਸਮੇਂ ਨੂੰ ਜਾਣਦੇ ਹੁੰਦੇ ਨੇ, ਪਰ ਉਹ ਦੱਸਦੇ ਨਹੀਂ ਹੁੰਦੇ। ਆਉਣ ਵਾਲੇ ਸਮੇਂ ਦਾ ਪਤਾ ਹੁੰਦਾ ਉਹਨਾਂ ਨੂੰ, ਪਰ ਉਹ ਦੱਸਦੇ ਨਹੀਂ ਹੁੰਦੇ। ਭੇਦ ਨਾ ਕਿਸੇ ਦੇਣ,
ਰਹਿਣ ਨਜ਼ੀਕ ਖੁਦਾ ਦੇ
ਰਹਿਣ ਨਜ਼ੀਕ ਖੁਦਾ ਦੇ,
ਭੇਦ ਨਾ ਕਿਸੇ ਦੇਣ।
ਭੇਦ ਨਾ ਕਿਸੇ ਦੇਣ। ਉਹ ਤੇਰੇ ਚਰਨਾਂ 'ਚ ਤਾਂ ਵਸਦੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਇੰਨੇ ਕੁ ਸਾਲ ਨੂੰ ਆ ਕੁਝ ਹੋ ਜਾਣਾ, ਇਹ ਗੇਮ ਕਿੱਧਰ ਨੂੰ ਜਾ ਰਹੀ ਹੈ, ਪਰ ਉਹ ਬੋਲਦੇ ਨਹੀਂ ਹੁੰਦੇ, ਕਹਿੰਦੇ ਨਹੀਂ ਹੁੰਦੇ। ਉਹ ਕਹਿੰਦੇ ਨਾਈਆ ਵਾਲ ਕੱਢੇ ਕੱਢੇ ਨੇ, ਕਹਿੰਦਾ ਜਜਮਾਨ ਸਾਹਮਣੇ ਹੀ ਆ ਜਾਣੇ। ਨਾਈ ਨਹੀਂ ਦੱਸਦੇ, ਨਾਈ ਕਾਹਤੇ ਦੱਸੇ? ਕਹਿੰਦੇ ਤੇਰੇ ਸਾਹਮਣੇ ਹੀ ਆ ਜਾਣੇ ਨੇ, ਆ ਬਸ ਹੁਣ ਫੜੀ ਹੋਈ ਆ ਕੈਂਚੀ ਹੱਥ 'ਚ, ਸਮਾਂ ਸਾਹਮਣੇ ਹੀ ਆ ਜਾਣਾ, ਕੀ ਲੋੜ ਹੈ? ਹਾਂਜੀ।
ਪ੍ਰਭਾ ਪੂਰਨੀ ਪਰਮ ਰੂਪੰ ਪਵਿੱਤਰੀ।
ਪ੍ਰਭਾ ਪੂਰਨੀ, ਪ੍ਰਭਾ ਜਿਹੜੀ ਹੈ ਨਾ ਸਾਰਿਆਂ ਦੀ, ਪ੍ਰਭਾ ਹੁੰਦੀ ਹੈ ਇੱਜ਼ਤ, ਪ੍ਰਭਤਾ। ਜਿਹੜੀ ਪ੍ਰਭਤਾ ਅਸਲੀ ਪ੍ਰਭਤਾ ਉਹਨੂੰ ਪੂਰਨ ਤੂੰ ਕਰਦੀ। ਦੇਖੋ ਭਗਤਾਂ ਦੀ ਪ੍ਰਭਤਾ ਹੈ, ਬਣੀ ਰਹੂਗੀ। ਤੇਰੀ ਪ੍ਰਭਤਾ ਬਣਾਈ ਹੋਈ ਹਮੇਸ਼ਾ ਬਣੀ ਰਹਿੰਦੀ ਹੈ, ਜਿਹੜੀ ਆਪਣੇ ਆਪ ਅਸੀਂ ਬਣਾਉਂਦੇ ਉਹ ਢਹਿ ਜਾਂਦੀ ਹੈ, ਉਹਨੂੰ ਨਹੀਂ ਕੋਈ ਪੁੱਛਦਾ।
ਜਿਹੜਾ ਸੰਸਾਰ ਦਾ ਆਦਮੀ ਹੰਕਾਰ ਦੇ ਵਿੱਚ ਆ ਕੇ ਪ੍ਰਭੁਤਾ ਆਪਣੀ ਆਪ ਪੈਦਾ ਕਰਦਾ ਆਪਣੀ ਤਲਵਾਰ ਨਾਲ। ਜਿਹੜੇ ਕਹਿੰਦੇ ਨੇ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲਿਆ ਨਿਜ ਬਲ ਸੇ ਲਾਇਆ, ਉਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ।
ਨਿਜ ਬਲ ਸੇ।
ਉਹ ਤਾਂ ਹੰਕਾਰੀ ਨੇ, ਨਿਜ ਬਲ ਵਾਲੇ ਤਾਂ। ਉਹ ਨਹੀਂ ਮੰਨਦੇ Gurmat ਨੂੰ, ਉਹ ਨਹੀਂ ਇਹ ਗੱਲ ਮੰਨਣਗੇ ਪ੍ਰਭਾ ਪੂਰਨੀ ਹੈ। ਉਹ ਤਾਂ ਹੰਕਾਰੀ ਨੇ, ਹੰਕਾਰ ਦੀ ਪੜ੍ਹਾਈ ਪੜ੍ਹਾਤੀ ਉਹਨਾਂ ਨੇ। ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਹੰਕਾਰ ਦੀ ਪੜ੍ਹਾਈ ਪੜ੍ਹ ਗਏ ਸੀ। ਇਹ ਤਾਂ Gurmat ਦੇ ਖਿਲਾਫ ਹੈ ਜਿਹੜਾ ਪੜ੍ਹਿਆ ਇਹਨਾਂ ਨੇ ਸਭ ਕੁਝ। ਇਹਨਾਂ ਨੇ ਮੱਤ ਮਾਰੀ ਤਾਂ ਹੀ ਇਹਨਾਂ ਦੀ ਮੱਤ ਮਾਰੀ ਗਈ। ਗਿਆਨ ਚਰਚਾ ਤੋਂ ਭੱਜਦੇ ਨੇ। ਹਾਂਜੀ, ਪ੍ਰਭਾ ਪੂਰਨੀ, ਪ੍ਰਭਾ ਪੂਰੀ ਕਰ ਰਹੀ ਹੈ, ਭਗਤਾਂ ਦੀ ਪ੍ਰਭਾ ਪੂਰੀ ਹੈ, ਕੋਈ ਘਟਾ ਕੇ ਦਿਖਾਓ। ਗੁਰੂਆਂ ਦੀ ਪ੍ਰਭਾ ਪੂਰੀ ਹੈ, ਘਟਾ ਕੇ ਦਿਖਾਓ। ਇਹਨਾਂ ਨੂੰ ਸਮਝ ਵੀ ਕੋਈ ਨਹੀਂ, ਮੱਥੇ ਵੀ ਟੇਕੀ ਜਾਂਦੇ ਨੇ। Gurbani ਦੀ ਪ੍ਰਭਾ ਪੂਰੀ ਹੈ, ਕੋਈ ਘੱਟ ਕਰਕੇ ਦਿਖਾਵੇ। ਦੂਜਿਆਂ ਦੀ ਘਟਾਤੀ ਇਹਨਾਂ ਨੇ, ਹਿੰਦੂ ਉਹਨਾਂ ਤੁਰਕੂ ਖਾਣਾ ਕਹਿ ਕੇ ਘਟਾਤੀ ਨਾ ਘਟਾਤੀ, ਇਹਦੀ ਘਟਾਓ ਕੁਛ ਕਹਿ ਕੇ, ਕੋਈ ਘਟਾ ਕੇ ਤਾਂ ਦਿਖਾਓ ਕੋਈ ਕੁਛ ਕਹਿ ਕੇ। ਜੇ ਝੂਠ ਹੋਊ ਵਿੱਚ ਤਾਂ ਹੀ ਘਟਾਓਗੇ, ਜੇ ਉਂਗਲ ਰੱਖਣ ਨੂੰ ਥਾਂ ਹੋਊ ਤਾਂ ਹੀ ਘਟਾਓਗੇ। ਪ੍ਰਭਾ ਪੂਰਣੀ
ਪਰਮ ਰੂਪੰ ਪਵਿੱਤਰੀ।
ਪਰਮ ਰੂਪੰ, ਪਰਮ ਰੂਪ ਹੈ ਤੇਰਾ, ਪਵਿੱਤਰੀ ਹੈ, ਸਭ ਨੂੰ ਪਵਿੱਤਰ ਕਰਨ ਵਾਲੀ ਹੈ। ਜਿੰਨੇ ਵੀ ਤੇਰੇ ਸੰਪਰਕ 'ਚ ਜੋ ਵੀ ਆ ਜਾਂਦਾ ਹੈ, ਜਿਹੜੀ ਮੱਤ ਵਾਲਾ ਵੀ ਆ ਜਾਂਦਾ, ਉਹਨੂੰ ਪਵਿੱਤਰ ਕਰ ਦਿੰਦੀ। ਪਾਣੀ ਹੈ, ਕਿਹਾ ਜਾਏ ਕੋਈ ਚੀਜ਼, ਕੋਈ ਕੱਪੜੇ ਧੋ ਲਓ ਉਹਦੇ ਨਾਲ, ਭਾਂਡੇ ਧੋ ਲਓ, ਨਹਾ ਲਓ, ਕੁਛ ਵੀ ਹੈ, ਸਭ ਨੂੰ ਪਵਿੱਤਰ ਕਰਦਾ। ਤੂੰ ਰਾਮ ਉਹ ਤਾਂ ਕਹੇ ਸਭ ਨੂੰ ਪਵਿੱਤਰ ਕਰਦੀ ਹੈ। ਕਿਸੇ ਨੇ ਬੈਰ ਥੋੜੀ ਹੈ ਪਾਣੀ ਦਾ ਮਿਲਾ ਵੀ ਤੂੰ ਤੈਨੂੰ ਨਹੀਂ ਮੈਂ ਧੋਣਾ, ਸਭ ਨੂੰ ਧੋ ਦਿੰਦੀ।
ਪਰਿਪੋਖਣੀ ਪਾਰ ਬ੍ਰਹਮੀ ਗਾਇਤਰੀ।
ਤੂੰ ਗਾਇਤਰੀ ਹੈ, ਪਾਰ ਬ੍ਰਹਮੀ ਹੈ, ਪੋਖਣੀ ਹੈ। ਪੋਖਣੀ ਸਭ ਭੁੱਖਾਂ ਦੂਰ ਕਰਦੀਆਂ, ਸਭ ਇੱਛਾਵਾਂ ਦੂਰ ਕਰਨ ਵਾਲੀ ਹੈ।
ਪਾਰ ਬ੍ਰਹਮੀ ਗਾਇਤਰੀ।
ਪਾਰ ਬ੍ਰਹਮੀ ਹੈ, ਬ੍ਰਹਮ ਤੋਂ ਪਰੇ ਹੈ, ਸੰਸਾਰ ਤੋਂ ਪਰੇ ਹੈ। ਗਾਇਤਰੀ ਹੈ, ਗਾਇਤਰੀ ਉਹਨੂੰ ਕਹਿੰਦੇ ਨੇ ਜਿਹੜਾ ਤੇਰੇ ਗੁਣ ਗਾਇਨ ਕਰਦਾ, ਉਹਨੂੰ ਤੂੰ ਫਲ ਦਿੰਦੀ ਹੈ, ਉਹਦੀ ਰੱਖਿਆ ਕਰਦੀ ਹੈ। ਜਿਹੜਾ ਤੇਰਾ ਗੁਣ ਗਾਇਨ ਕਰਦਾ ਉਹਦੀ ਰੱਖਿਆ ਕਰਦੀ ਹੈ। ਗਾਇਤਰੀ ਕਹਿੰਦੇ ਰੱਖਿਆ ਕਰਨ ਵਾਲੀ ਨੂੰ। ਉਹ ਤਰ ਜਾਂਦਾ, ਜਿਹੜਾ ਨਾਮ ਦੇ ਜਹਾਜ਼ ਬਹਿ ਜਾਂਦਾ, ਫਿਰ ਜਹਾਜ਼ ਨੇ ਰੱਖਿਆ ਕਰਨੀ ਹੁੰਦੀ ਉਹਦੀ। ਜਹਾਜ਼ ਨੇ ਡਰਾਈਵਰ ਨੇ, ਇਹ ਜਹਾਜ਼ ਦੇ ਮਾਲਕ ਨੇ। ਹਾਂਜੀ,
ਜਟੀ ਜਵਾਲ ਪ੍ਰਚੰਡ ਮੁੰਡੀ ਚਮੁੰਡੀ।
ਜਟੀ ਜਵਾਲ,
ਪ੍ਰਚੰਡ ਜਟੀ ਜਵਾਲ ਪ੍ਰਚੰਡ ਮੁੰਡੀ ਚਮੁੰਡੀ।
ਜਟੀ ਜਵਾਲ ਪ੍ਰਚੰਡ, ਜਿਹੜੇ ਜਟਾਂ ਵਾਲੇ ਨੇ ਨਾ ਸੰਤ, ਇਹਨਾਂ ਨੂੰ ਵੀ ਪ੍ਰਚੰਡ ਰੂਪ ਦੇ ਦੇਣੀ ਹੈ। ਇਹ ਵੀ ਪ੍ਰਚੰਡ ਗਿਆਨੀ ਹੋ ਸਕਦੇ ਨੇ ਜੇ ਤੇਰੇ ਦਰ ਤੇ ਆ ਜਾਣ।
ਮੁੰਡੀ ਚਮੁੰਡੀ।
ਮੁੰਡੀ ਚ ਮੁੰਡੀ, ਪਰ ਉਹਨਾਂ ਦਾ ਜਿਹੜਾ ਮੁੰਡਾ ਨਾ ਹੰਕਾਰ, ਉਹਨੂੰ ਵੱਢ ਕੇ, ਉਹਨਾਂ ਦਾ ਹੰਕਾਰ ਨਾਸ ਕਰਕੇ ਜਿਹੜੇ ਜਟਾਧਾਰੀ ਨੇ ਉਹ ਵੀ ਪ੍ਰਚੰਡ ਗਿਆਨ ਦੇ ਮਾਲਕ ਹੋ ਸਕਦੇ ਨੇ, ਪਰ ਆਪਣੇ ਹੰਕਾਰ ਨੂੰ ਛੱਡ ਕੇ, ਉਹਨਾਂ ਦਾ ਹੰਕਾਰ ਤੋੜ ਕੇ ਫੇਰ ਉਹਨਾਂ ਦੇ ਵਿੱਚ ਗਿਆਨ ਪੈਦਾ ਕਰਦੀ। ਮੁੰਡੀ ਚਮੁੰਡੀ, ਉਹਨਾਂ ਦਾ ਜਿਹੜਾ ਮੁੰਡਾ ਹੈ ਨਾ, ਸਿਰ ਹੈ ਪਹਿਲਾ, ਉਹ ਕੱਟ ਕੇ, ਉਹ ਹੰਕਾਰ ਦਾ ਸਿਰ ਵੱਢ ਕੇ ਚਮੁੰਡੀ।
ਬਰੰਗ ਦਾਇਨੀ ਦੁਸ਼ਟ ਖੰਡੀ ਅਖੰਡੀ।
ਬਰੰਗਦਾਇਣੀ, ਵਰਦਾਨ ਦੇਣ ਵਾਲੀ ਹੈ, ਵਰ ਦੇਣ ਵਾਲੀ ਹੈ, ਵਰਦਾਨ ਦੇਣ ਵਾਲੀ ਹੈ।
ਦੁਸ਼ਟ ਖੰਡੀ ਅਖੰਡੀ।
ਦੁਸ਼ਟਾਂ ਨੂੰ, ਅੰਦਰਲੇ ਵਿਕਾਰਾਂ ਨੂੰ ਖੰਡਨ ਕਰਕੇ, ਮਾਰ ਕੇ, ਖਤਮ ਕਰਕੇ। ਆਪ ਅਖੰਡੀ ਹੈ, ਤੈਨੂੰ ਨਹੀਂ ਕੋਈ ਖੰਡਨ ਕਰ ਸਕਦਾ, ਤੈਨੂੰ ਕਦੋਂ ਕੋਈ ਖਤਰਾ ਨਹੀਂ, ਕਿਸੇ ਨਾਲ ਵੀ ਕੋਈ ਵੀ ਖਤਰਾ ਨਹੀਂ ਤੈਨੂੰ, ਤੇਰੇ 'ਚ ਕੋਈ ਕਮੀ ਹੈ ਹੀ ਨਹੀਂ ਖੰਡਣਾ ਤਾਂ ਕਰੇ ਜੋ ਕਮੀ ਕੋਈ ਹੋਵੇ।
ਸਭੈ ਸੰਤ ਉਭਾਰੀ ਬਰੰਗ ਬਿਊਹ ਦਾਤਾ।
ਸਭੇ ਸੰਤੋਂ ਵਾਰੀ ਸਾਰੇ ਸੰਤਾਂ ਨੂੰ ਉਭਾਰਨ ਵਾਲੀ, ਉੱਤੇ ਚੱਕਣ ਵਾਲੀ ਹੈ, ਉਹਨਾਂ ਦੀ ਬੁੱਧੀ ਦਾ ਲੈਵਲ ਉੱਤੇ ਚੱਕਣ ਵਾਲੀ ਹੈ।
ਬਰੰਗ ਬਯੂਹ ਦਾਤਾ।
ਬਰੰਗ ਕੀ ਵਰ ਦਿੰਨੀ ਹੈ? ਅਭਿਊ ਇਹਨਾਂ ਨੇ ਚੱਕਰ ਵਿਊ 'ਚ ਫਸੇ ਹੋਏ ਹਾਂ ਅਸੀਂ,
ਬਿਊਹ ਦਾਤਾ।
ਚੱਕਰ ਵਿਊ ਨਹੀਂ ਹੈ, ਪਤਾ ਹੀ ਨਹੀਂ ਲੱਗਦਾ ਇਹ ਤਾਂ ਨਿਕਲਣ ਦਾ ਵੀ ਨਿਕਲੀਏ ਕੀ, ਕੋਈ ਮਤ ਦੱਸੇ ਨਹੀਂ ਰਹੀ ਵੀ ਗੱਲ ਕੀ ਹੈ। ਇਹ ਵਿਊ ਚੋਂ ਬਾਹਰ ਕੱਢਣ ਵਾਲੀ ਹੈ, ਇਹ ਚੱਕਰ ਵਿਊ ਨੂੰ ਤੋੜਨ ਵਾਲੀ ਹੈ ਤੂੰ। ਇਹ ਬੁੱਧੀ ਜਿਹੜਾ ਭਰਮ ਫਸਿਆ ਨਾ ਵੀ ਕੀ ਹੈ, ਕਿਹੜੇ ਰਾਹ ਨਿਕਲੀਏ, ਛੁਟਕਾਰਾ ਕਿਵੇਂ ਹੈ, ਇਹ ਸਭ ਸਮਝਾਉਣ ਵਾਲੀ ਹੈ ਵਿਊ ਦਾਤਾ।
ਨਮੋ ਤਾਰਨੀ ਕਾਰਨੀ ਲੋਕ ਮਾਤਾ।
ਨਮੋ ਤਾਰਣੀ ਕਾਰਣੀ ਲੋਕ ਮਾਤਾ, ਹੇ ਮਾਤਾ, ਸਾਰਿਆਂ ਦੀ ਮਾਤਾ ਤੂੰ, ਤਾਰਨ ਦਾ ਕਾਰਨ ਤੂੰ ਹੈ, ਹੋਰ ਕਿਸੇ ਤਰੀਕੇ ਨਾਲ ਕੋਈ ਇੱਥੋਂ ਤਰ ਨਹੀਂ ਸਕਦਾ।
ਤਾਰਨੀ
ਭਵ ਸਾਗਰ ਨਹੀਂ ਤਰਿਆ ਜਾ ਸਕਦਾ, ਤੂੰ ਸਿਰਫ ਭਵ ਸਾਗਰ ਤਾਰਨ ਦੇ ਸਮਰੱਥ ਹੈ।
ਲੋਕ ਮਾਤਾ।
ਲੋਕ ਮਾਤਾ ਸਭ ਦੀ ਮਾਤਾ ਹੈ ਤੂੰ। ਜੇ ਲੋਕ ਮਾਤਾ ਹੈ ਤਾਂ ਕਦੀ ਸਿੱਖਾਂ ਦੀ ਮਾਤਾ ਨਹੀਂ, ਸਾਰੇ ਸੰਸਾਰ ਦੀ ਮਾਤਾ। ਲੋਕ ਮਾਤਾ ਹੈ ਨਾ, Gurmat ਲੋਕ ਮਾਤਾ ਹੈ, ਸਾਰੇ ਪੈਦਾ ਇਹਨੇ ਕੀਤੇ ਨੇ, ਕਿਸੇ ਦਾ ਇੱਕ ਅਧਿਕਾਰ ਨਹੀਂ ਇੱਥੇ। ਜਿਹੜੇ ਇੱਕ ਅਧਿਕਾਰ ਸਮਝਦੇ ਨੇ ਉਹਨਾਂ ਨੂੰ ਆਪ ਹੀ ਨਹੀਂ ਸਮਝ ਇੱਕ ਗੱਲ ਕੀ ਹੈ। ਉਹ ਖੁਦ ਹੀ ਸਿੱਖ ਨਹੀਂ, Sikhi ਦਾ ਗਿਆਨ ਇਹ ਨਹੀਂ ਉਹਨਾਂ ਨੂੰ। ਇਹ ਸਾਫ਼ ਹੈ ਵੀ ਉਹਨਾਂ ਨੂੰ ਆਪ ਹੀ ਗਿਆਨ ਨਹੀਂ ਕੀ ਨੇ।
ਨਮਸਤਿਅੰ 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 ਭਵਾਨੀ।
ਨਮਸਤੰ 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 ਭਵਾਨੀ, ਨਮਸਤੰ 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 ਭਵਾਨੀ। ਹੇ ਭਵਾਨੀ, ਤੈਨੂੰ ਨਮਸਕਾਰ ਹੈ, ਤੈਨੂੰ ਨਮਸਕਾਰ ਹੈ, ਤੈਨੂੰ ਨਮਸਕਾਰ ਹੈ। ਭਵਾਨੀ ਉਹੀ।